ਸਤਿ ਸ਼੍ਰੀ ਅਕਾਲ ਦੋਸਤੋ, pb32 Nawanshahr ਦੇਖ ਰਹੇ ਸਾਰੇ ਹੀ ਪਰਿਵਾਰਕ ਮੈਂਬਰਾਂ ਦਾ ਬਹੁਤ ਨਿੱਘਾ ਸਵਾਗਤ ਹੈ। ਸੋ ਅੱਜ ਫਿਰ ਤੋਂ ਸੂਰੀ ਸਾਹਿਬ ਨਾਲ ਲਾਈਵ ਖਬਰਾਂ ਦੇ ਵਿਸ਼ੇ ਤੇ ਚਰਚਾ ਕਰਾਂਗੇ ਤੇ ਆਓ ਪਹਿਲਾਂ ਕਰੀਏ ਉਹਨਾਂ ਦਾ ਸਵਾਗਤ, ਫਿਰ ਖਬਰਾਂ ਦਾ ਸਿਲਸਿਲਾ ਜਾਰੀ ਕਰਾਂਗੇ। ਸੂਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ rakesh sabi ਜੀ, ਬਹੁਤ ਮਿਹਰਬਾਨੀ ਜੀ। ਪੁੱਛੋ ਸਵਾਲ।
ਸੂਰੀ ਸਾਹਿਬ, ਇੱਕ ਖਬਰ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਇੱਕ ਲੁਧਿਆਣੇ ਦੇ ਨਿੱਜੀ ਸਕੂਲ ਨੂੰ, ਲੁਧਿਆਣੇ ਦੇ ਸਕੂਲ ਆ, ਉੱਥੇ ਦੇ ਪ੍ਰਿੰਸੀਪਲ ਨੂੰ ਇੱਕ ਈਮੇਲ ਆਈ ਆ ਕਿ ਅਸੀਂ ਸਕੂਲ ਬੰਬ ਨਾਲ ਉਡਾ ਦਿੱਤਾ ਜਾਵੇਗਾ।
ਹੂੰ ਹੂੰ ਹੂੰ
ਕੀ ਇਹ ਖਬਰ ਵਾਕਈ ਸੱਚ ਹੈ?
ਜੀ rakesh sabi, ਸਵੇਰ ਤੋਂ ਜਿਹੜੀ ਇਹ ਖਬਰ ਹੈ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਔਰ 9ਵੀਂ ਜਮਾਤ ਦੇ ਬੱਚੇ ਨੇ ਜਿਹੜੀ ਈਮੇਲ ਭੇਜੀ ਹੈ ਪ੍ਰਿੰਸੀਪਲ ਨੂੰ ਕਿ ਸਕੂਲ ਨੂੰ ਉਡਾ ਦਿਆਂਗੇ, ਉਹਨੇ ਹੋਸ਼ ਉਡਾ ਦਿੱਤੇ ਪ੍ਰਿੰਸੀਪਲ ਦੇ।
ਜੀ।
ਪ੍ਰਿੰਸੀਪਲ ਨੇ ਸ਼ਿਕਾਇਤ ਕੀਤੀ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੱਕ ਸਦਰ ਥਾਣੇ ਲੁਧਿਆਣੇ ਵਿਖੇ, ਤੇ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਆ, ਰਾਤਾਂ ਦੀ ਨੀਂਦ ਉੱਡ ਜਾਂਦੀ ਹੈ। ਮਤਲਬ ਸਕੂਲ ਉਡਾਉਣ ਦੀ ਗੱਲ ਕੀਤੀ ਹੈ, ਪਹਿਲਾਂ ਪ੍ਰਿੰਸੀਪਲ ਦੇ ਹੋਸ਼ ਉੱਡ ਜਾਂਦੇ ਆ, ਨੀਂਦਾਂ ਉੱਡ ਜਾਂਦੀਆਂ, ਫਿਰ ਪੁਲਿਸ ਪ੍ਰਸ਼ਾਸਨ ਦੀਆਂ ਨੀਂਦਾਂ ਵੀ ਉੱਡ ਜਾਂਦੀਆਂ ਕਿ ਇਹ ਮੇਲ ਆਈ ਕਿੱਥੋਂ ਆ, ਇਹਨੂੰ ਚੈੱਕ ਕਰਨਾ। ਚਲੋ ਨਾਲ ਦੀ ਨਾਲ ਇਹ ਵੀ ਚੈਕਿੰਗ ਚੱਲਦੀ ਰਹੀ ਕਿ ਮੇਲ ਕਿੱਥੋਂ ਆਈ ਹੈ, ਪਰ ਪੁਲਿਸ ਜਿਹੜੀ ਹੈ ਉਹ ਮੌਕੇ ਤੇ ਸਕੂਲ ਪਹੁੰਚਦੀ ਹੈ, ਪੁਲਿਸ ਵੱਲੋਂ ਤਹਿਕੀਕਾਤ ਕੀਤੀ ਜਾਂਦੀ ਹੈ, ਤਫਤੀਸ਼ ਕੀਤੀ ਜਾਂਦੀ ਹੈ, ਸਕੂਲ ਦਾ ਚੱਪਾ ਚੱਪਾ ਛਾਨ ਮਾਰ ਦਿੱਤਾ ਜਾਂਦਾ ਸੀ, ਪਰ ਨਾਲ ਦੀਆਂ ਦੱਸ ਦਈਏ ਰੇਲਵੇ ਰੋਡ ਤੇ ਤਾਂ ਝਟਕੇ ਲੱਗ ਰਹੇ ਆ। ਚੱਪਾ ਚੱਪਾ ਜਿਹੜਾ ਆ ਉਹ ਛਾਣ ਦਿੱਤਾ ਜਾਂਦਾ, ਬੰਬ ਸਕੁਆਡਸ ਦੀ ਟੀਮ ਪਹੁੰਚਦੀ ਹੈ, ਬੰਬ ਨਿਰੋਧਕ ਟੀਮਾਂ ਮਤਲਬ ਪਹੁੰਚਦੀਆਂ ਉੱਥੇ, ਪੁਲਿਸ ਦੀ ਵੱਡੀ ਫੋਰਸ ਪਹੁੰਚਦੀ ਹੈ, ਵੱਡੀ ਗਿਣਤੀ 'ਚ ਫੋਰਸ ਪਹੁੰਚਦੀ ਆ। ਜਦ ਪੁਲਿਸ ਚੱਪਾ ਚੱਪਾ ਛਾਨ ਮਾਰਦੀ ਹੈ, ਤਹਿਕੀਕਾਤ ਕਰ ਦਿੰਦੀ ਹੈ, ਪੁਲਿਸ ਨੂੰ ਉੱਥੋਂ ਕੋਈ ਸ਼ੱਕੀ ਵਸਤੂ ਨਹੀਂ ਮਿਲਦੀ। ਉਸ ਤੋਂ ਬਾਅਦ ਈਮੇਲ ਕਿੱਥੋਂ ਆਈ ਹੈ ਉਹਨੂੰ ਟਰੇਸ ਕੀਤਾ ਜਾਂਦਾ ਤਾਂ ਦੋ ਨੰਬਰ ਸਾਹਮਣੇ ਆਉਂਦੇ ਆ। ਇੱਕ ਨੰਬਰ ਸਾਹਮਣੇ ਆਉਂਦਾ ਹੈ ਜੀ ਆਪਣਾ ਬਿਹਾਰ ਦਾ, ਯੂਪੀ ਉਧਰਲੀ ਸਾਈਡ ਦਾ, ਤੇ ਦੂਜਾ ਨੰਬਰ ਯੂਪੀ ਦਾ ਨੰਬਰ, ਸੌਰੀ ਮਾਫ ਕਰਨਾ, ਇੱਕ ਨੰਬਰ ਬਿਹਾਰ ਦਾ ਯੂਪੀ ਦਾ ਸਾਹਮਣੇ ਆਉਂਦਾ, ਦੂਜਾ ਲੁਧਿਆਣੇ ਦਾ ਹੀ ਸਾਹਮਣੇ ਆਉਂਦਾ। ਪੁਲਿਸ ਉਸ ਨੂੰ ਟਰੇਸ ਕਰਦੀ ਕਰਦੀ 9ਵੀਂ ਜਮਾਤ ਦੇ ਬੱਚੇ ਦੇ ਘਰ ਪਹੁੰਚਦੀ ਹੈ। ਬੱਚੇ ਨੂੰ ਫਿਰ ਹਿਰਾਸਤ 'ਚ ਲਿਆ ਜਾਂਦਾ, ਬੱਚੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਬੱਚਾ ਦੱਸਦਾ ਕਿ ਜੀ ਆਪਾਂ ਸ਼ਨੀਵਾਰ ਦੀ ਛੁੱਟੀ ਚਾਹੁੰਦੇ ਸੀ 5 ਤਰੀਕ ਦੀ, ਇਸ ਕਰਕੇ ਮੈਂ ਤੇ ਮੇਰੇ ਸਾਥੀਆਂ ਨੇ ਜਿਹੜੀ ਈਮੇਲ ਕੀਤੀ ਆ, ਸਾਡੇ ਵੱਲੋਂ ਸ਼ਰਾਰਤ ਸੀ, ਇੱਕ ਪ੍ਰੈਂਕ ਖੇਡਿਆ ਗਿਆ ਸੀਗਾ।
ਹੂੰ
ਹਾਲਾਂਕਿ ਬੱਚੇ ਨੂੰ ਪੁਲਿਸ ਵੱਲੋਂ ਛੱਡ ਦਿੱਤਾ ਗਿਆ, ਲੇਕਿਨ ਤੁਸੀਂ ਇਹ ਚੀਜ਼ ਦੇਖੋ ਕਿ ਤਕਨੀਕ ਕਰਕੇ, ਅੱਜ ਦੀ ਟੈਕਨੋਲੋਜੀ ਕਰਕੇ ਸ਼ਰਾਰਤ ਦਾ ਲੈਵਲ ਕਿੱਥੇ ਤੱਕ ਪਹੁੰਚ ਗਿਆ ਕਿ ਪ੍ਰਿੰਸੀਪਲ ਨੂੰ ਵੀ ਹੱਥਾਂ ਪੈਰਾਂ ਦੀਆਂ ਪੈ ਗਈਆਂ, ਪੂਰੇ ਪ੍ਰਸ਼ਾਸਨ ਨੂੰ, ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਕਿ ਧਮਕੀ ਦਿੱਤੀ ਕਿਹਨੇ ਆ, ਕਿ ਧਮਕੀ ਕਿਤੇ ਪਾਕਿਸਤਾਨ ਤੋਂ ਤਾਂ ਨਹੀਂ ਹੈਗੀ।
ਹੂੰ ਹੂੰ ਹੂੰ
ਪਰ ਜਦੋਂ ਤਫਤੀਸ਼ ਕੀਤੀ ਆ ਪਤਾ ਲੱਗਾ ਕਿ 9ਵੀਂ ਜਮਾਤ ਦੇ ਬੱਚੇ ਨੇ ਸ਼ਰਾਰਤ ਕੀਤੀ ਆਪਣੇ ਸਾਥੀਆਂ ਨਾਲ ਮਿਲ ਕੇ, ਕਿਉਂਕਿ ਉਹਨੂੰ ਛੁੱਟੀ ਚਾਹੀਦੀ ਸੀ। ਬੱਚਾ ਕਹਿੰਦਾ ਮੈਂ ਤਾਂ ਪ੍ਰੈਂਕ ਕੀਤਾ, ਮੈਂ ਤਾਂ ਗੇਮਾਂ ਖੇਡਦਾ ਜੀ, ਗੇਮ 'ਚ ਵੀ ਇਹੋ ਜਿਹੇ ਹਾਲਾਤ ਕੁਝ ਦੇਖੇ ਸੀ ਕਿ ਤਾਂ ਉਹ ਤੋਂ ਪ੍ਰਭਾਵਿਤ ਹੋ ਕੇ ਮੈਂ ਜਿਹੜਾ ਸਕੂਲ ਦੇ ਪ੍ਰਿੰਸੀਪਲ ਨੂੰ ਮੇਲ ਕਰ ਦਿੱਤੀ।
ਹੂੰ
ਪਰ ਨੌਬਤ ਕਿੱਥੇ ਤੱਕ ਪਹੁੰਚ ਗਈ rakesh sabi ਦੇਖੋ, ਹੱਥਾਂ ਪੈਰਾਂ ਦੀਆਂ ਪੈ ਹੀ ਜਾਂਦੀਆਂ, ਜੇ ਇਦਾਂ ਦੀ ਕੋਈ ਘਟਨਾ ਘਟ ਜਾਵੇ ਤਾਂ ਕੀ ਹਾਲਾਤ ਬਣ ਜਾਣਗੇ, ਮਤਲਬ ਸੋਚ ਕੇ ਵੀ ਰੂਹ ਕੰਬਦੀ ਹੈ।
ਜੀ। ਬਿਲਕੁਲ।
ਤੁਸੀਂ ਇਹ ਦੇਖੋ ਕਿ ਜਦੋਂ ਇਹ ਖਬਰ ਬਾਕੀ ਬੱਚਿਆਂ ਦੇ ਮਾਪਿਓ ਤੱਕ ਪਹੁੰਚੀ ਹੋਵੇਗੀ, ਉਹ ਕਿੰਨਾ ਡਰ ਗਏ ਹੋਣਗੇ। ਮਾਪਿਓ ਵੀ ਸਹਿਮ ਜਾਂਦੇ ਕਿ ਬੱਚਿਆਂ ਨੂੰ ਅਸੀਂ ਨਹੀਂ ਭੇਜਦੇ ਵੀ ਛੁੱਟੀ ਕਰੋ।
ਬਿਲਕੁਲ।
ਹੈ ਛੁੱਟੀ ਵੈਸੇ ਸਕੂਲ 'ਚ ਹੋ ਜਾਂਦੀ ਹੈ ਕਿਉਂਕਿ ਹਾਲਾਤ ਨੂੰ ਦੇਖ ਕੇ ਸਕੂਲ ਵੱਲੋਂ ਛੁੱਟੀ ਕਰ ਦਿੱਤੀ ਜਾਂਦੀ ਹੈ, ਪਰ ਪੁਲਿਸ ਨੂੰ ਭਾਜੜਾਂ ਪੈ ਜਾਂਦੀਆਂ। ਸ਼ੁੱਕਰਵਾਰ ਪੂਰਾ ਦਿਨ, ਪੂਰੀ ਰਾਤ, ਸ਼ਨੀਵਾਰ ਸਵੇਰ ਤੱਕ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾਂਦੀ ਹੈ, ਕੋਨਾ ਕੋਨਾ ਛਾਨਿਆ ਜਾਂਦਾ ਹੈ, ਬੰਬ ਸਕੁਆਡਸ ਪਹੁੰਚ ਜਾਂਦੀ ਹੈ, ਬੰਬ ਨਿਰੋਧਕ ਜਿਹੜੀ ਟੀਮ ਹੈ, ਤਾਂ ਔਰ ਮਿਲਦਾ ਕੁਝ ਨਹੀਂ। ਲੇਕਿਨ ਫਿਰ ਤਹਿਕੀਕਾਤ ਜਦੋਂ ਕੀਤੀ ਜਾਂਦੀ ਹੈ ਸਾਰੇ ਐਵੀਡੈਂਸ ਨੂੰ ਦੇਖ ਕੇ, ਤਾਂ ਉਸ ਤੋਂ ਬਾਅਦ ਇਹ ਪਤਾ ਲੱਗਦਾ ਜਿਹੜੀ ਈਮੇਲ ਹੈ ਉਹਨੂੰ ਟਰੇਸ ਕੀਤਾ ਜਾਂਦਾ ਕਿ ਈਮੇਲ ਕਿੱਥੋਂ ਆਈ ਹੋਈ ਹੈ। ਨੰਬਰ ਜਿਹੜੇ ਟਰੇਸ ਕੀਤੇ ਜਾਂਦੇ ਆ ਤਾਂ ਇੱਕ ਯੂਪੀ ਦਾ ਨੰਬਰ ਨਿਕਲਦਾ ਤੇ ਇੱਕ ਲੁਧਿਆਣੇ ਦਾ ਹੀ, ਔਰ ਫਿਰ ਉਹ ਬੱਚੇ ਨੂੰ ਜਿਹੜਾ ਗ੍ਰਿਫਤਾਰ ਕਰਕੇ ਹੁਣ ਛੱਡ ਦਿੱਤਾ ਗਿਆ। ਪਰ ਦੇਖੋ ਸਾਡੇ ਟਾਈਮ ਤੇ ਸ਼ਰਾਰਤਾਂ ਕਿਹੋ ਜਿਹੀਆਂ ਹੁੰਦੀਆਂ ਸੀਗੀਆਂ, ਕਈ ਵੇਲੇ ਕੋਠੇ ਤੇ ਚੜ ਜਾਣਾ ਕਿ ਦੇਖੀਏ ਪਹਿਲਾਂ ਕਿਹਦਾ ਥੁੱਕ ਹੇਠਾਂ ਡਿੱਗਦਾ।
ਬਿਲਕੁਲ।
ਕਈ ਵੇਲੇ ਮਤਲਬ ਬਾਂਟੇ ਤਾਂ ਚੱਲਦੇ ਹੀ ਚੱਲਦੇ ਸੀਗੇ, ਕਾਗਜ਼ ਦੇ ਜਹਾਜ਼ ਬਣਾ ਕੇ ਸਿੱਟਣੇ, ਫੂਕਾਂ ਮਾਰ ਕੇ ਬਾਲਟੀ ਝੱਗ ਬਣਾ ਦੇਣੀ ਇੱਕ ਦੂਜੇ ਤੇ, ਬਬਲਸ ਬਣਾਉਣੇ। ਅੱਜ ਕੱਲ ਤਕਨੀਕ ਵਧਣ ਕਰਕੇ ਦੇਖੋ ਸ਼ਰਾਰਤਾਂ ਕਿੱਥੇ ਤੱਕ ਪਹੁੰਚ ਗਈਆਂ, ਔਰ ਬੱਚੇ ਦੀ ਇੱਕ ਈਮੇਲ ਨੇ ਪੂਰੇ ਜ਼ਿਲ੍ਹੇ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਬੰਬ ਸਕੂਲ ਉਡਾਉਣਾ ਤਾਂ ਇੱਕ ਪਾਸੇ, ਜ਼ਿਲ੍ਹੇ ਦੇ ਹੋਸ਼ ਉਡਾ ਦਿੱਤੇ।
ਬਿਲਕੁਲ।
ਔਰ ਪਰ ਇੱਥੇ ਵੀ ਹੁਣ ਜਿਵੇਂ ਬੱਚਾ ਹਿਰਾਸਤ ਚ ਆਇਆ ਸੀਗਾ, ਪਤਾ ਲੱਗ ਜਾਣਾ ਹੁਣ ਸਾਰਿਆਂ ਨੂੰ ਬੱਚਾ ਕੌਣ ਹੈ। ਆਪਾਂ ਨਾਮ ਤਾਂ ਨਹੀਂ ਨਸ਼ਰ ਕਰ ਰਹੇ, ਲੇਕਿਨ ਉਹਦੇ ਮਾਪਿਆਂ ਨੂੰ ਤਾਂ ਪਤਾ ਹੀ ਹੋਣਾ।
ਬਿਲਕੁਲ।
ਤਾਂ ਇੱਥੇ ਮਾਪਿਆਂ ਨੂੰ ਵੀ ਇਹ ਬੇਨਤੀ ਹੈ ਕਿ ਬੱਚਿਆਂ ਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਚਾਹੀਦਾ ਤਾਂ ਜੋ ਫਿਊਚਰ 'ਚ ਇਹੋ ਜਿਹੀ ਗਲਤੀ ਨਾ ਕਰੇ।
ਬਿਲਕੁਲ।
ਦੱਸਣਾ ਚਾਹੀਦਾ ਕਿ ਉਸ ਦੀ ਗਲਤੀ ਕਰਕੇ ਕਿੰਨੀਆਂ ਭਾਜੜਾਂ ਪੈ ਗਈਆਂ, ਕਿੱਡਾ ਨੁਕਸਾਨ ਹੋ ਸਕਦਾ ਸੀਗਾ, ਠੀਕ ਹੈ ਨਾ, ਉਸ ਦੀ ਗਲਤੀ ਕਰਕੇ। ਦੇਖੋ ਹੁਣ ਆਪਾਂ ਕੱਲ ਵੀ ਇੱਕ ਖਬਰ ਪੜ੍ਹੀ ਸੀਗੀ ਕਿ ਇੱਕ ਮਹਿਲਾ ਨੂੰ ਕਿਸੇ ਨੇ ਡਿਜੀਟਲੀ ਅਰੈਸਟ ਕਰ ਲਿਆ, ਵੈਸੇ ਝੂਠ ਬੋਲ ਦਿੱਤਾ ਤੇ ਮਹਿਲਾ ਨੂੰ ਹਾਰਟ ਅਟੈਕ ਆ ਗਿਆ, ਉਹਦੀ ਮੌਤ ਹੋ ਗਈ। ਇੱਕ ਟੀਚਰ ਸੀ, ਅਧਿਆਪਕ ਸੀ, ਉਹਨੂੰ ਇਹ ਕਹਿ ਦਿੱਤਾ ਗਿਆ ਕਿ ਤੇਰੀ ਬੇਟੀ ਜਿਹੜੀ ਹੈ ਸੈਕਸ ਰੈਕਟ 'ਚ ਫੜੀ ਗਈ ਆ, ਝੂਠ ਬੋਲ ਦਿੱਤਾ। ਲੇਕਿਨ ਉਹ ਮਹਿਲਾ ਉਸ ਗੱਲ ਨੂੰ ਬਹੁਤ ਸੀਰੀਅਸਲੀ ਲੈ ਗਈ, ਸਟ੍ਰੈਸ ਉਹਦੇ ਦਿਮਾਗ ਤੇ ਬਹੁਤ ਹਾਵੀ ਹੋ ਗਿਆ ਕਿ ਮਹਿਲਾ ਨੂੰ ਹਾਰਟ ਅਟੈਕ ਆ ਗਿਆ। ਕਿ ਕਈ ਵੇਲੇ ਐਦਾਂ ਤਾਂ ਝੂਠ ਬੋਲਣਾ ਕਿ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ, ਕਿਸੇ ਦਿਨ ਸੱਚੀ ਆ ਗਿਆ, ਫਿਰ ਔਖਾ ਹੋ ਜਾਏਗਾ। ਨੌਬਤ ਕਿੱਥੇ ਤੱਕ ਪਹੁੰਚ ਗਈ, ਨਤੀਜਾ ਤੁਸੀਂ ਦੇਖੋ ਗੱਲ ਕਿੱਥੇ ਤੱਕ ਪਹੁੰਚ ਗਈ, ਪੂਰੇ ਜ਼ਿਲ੍ਹੇ ਨੂੰ ਭਾਜੜਾਂ ਪੈ ਗਈਆਂ।
ਬਿਲਕੁਲ।
ਤਾਂ ਮਾਪਿਆਂ ਨੂੰ ਵੀ ਚਾਹੀਦਾ ਬੱਚਿਆਂ ਨੂੰ ਪਹਿਲਾਂ ਪਿਆਰ ਨਾਲ ਸਮਝਾਇਆ ਜਾਵੇ, ਉਹਨੂੰ ਦੱਸਿਆ ਜਾਵੇ ਪ੍ਰੋਨਸ ਐਂਡ ਕੌਨਸ ਕਿ ਦੇਖੋ ਇਹਦੇ ਤੁਹਾਡੇ ਤੇਰੇ ਇੱਕ ਝੂਠ ਬੋਲਣ ਨਾਲ ਕਿੰਨੀ ਦਿੱਕਤ, ਕਿੰਨੀ ਪਰੇਸ਼ਾਨੀ, ਔਰ ਘਟਨਾ ਇਹੋ ਜਿਹੀ ਬਣ ਗਈ ਕਿ ਸਕੂਲ ਦੇ ਸਾਰੇ ਵਿਦਿਆਰਥੀ, ਅਧਿਆਪਕ, ਪ੍ਰਿੰਸੀਪਲ, ਪੁਲਿਸ ਪ੍ਰਸ਼ਾਸਨ ਵਾਲੇ ਵੀ ਜ਼ਿੰਦਗੀ ਭਰ ਨਹੀਂ ਭੁੱਲਣਗੇ। ਅਸੀਂ ਵੀ ਇਹ ਖਬਰ ਪੇਸ਼ ਕਰ ਰਹੇ, ਅਸੀਂ ਵੀ ਜ਼ਿੰਦਗੀ ਭਰ ਨਹੀਂ ਭੁੱਲਾਂਗੇ ਕਿ ਲੁਧਿਆਣੇ ਦੇ ਇੱਕ ਨਿੱਜੀ ਸਕੂਲ 'ਚ 9ਵੀਂ ਜਮਾਤ ਦੇ ਬੱਚੇ ਨੇ ਕੀ ਮਤਲਬ ਇੱਕ ਮੇਲ ਭੇਜੀ ਤਾਂ ਉਸ ਤੋਂ ਬਾਅਦ ਕੀ ਘਟਨਾ ਬਣ ਗਈ ਸੀਗੀ। ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਦਿਖਾ ਦਿਓ, ਰਾਹੋਂ ਰੋਡ ਤੇ ਅਸੀਂ ਆ ਗਏ ਹਾਂ। ਮੈਂ ਦੱਸ ਦਿਓ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਿ ਅਸੀਂ ਰਾਹੋਂ ਰੋਡ ਤੇ ਪਹੁੰਚ ਗਏ ਹਾਂ।
ਜੀ, ਰਾਹੋਂ ਰੋਡ ਤੇ ਪਹੁੰਚ ਗਏ ਹਾਂ ਜੀ।
ਵੱਡੀ ਗੱਲ ਇਹ ਵੀ ਨਾਲ ਇਸ ਵੇਲੇ ਜਿਵੇਂ ਫੈਸਟੀਵਲ ਸੀਜ਼ਨ ਚੱਲਦਾ ਪਿਆ, ਉਹਦੇ ਕਰਕੇ ਵੀ ਪ੍ਰਸ਼ਾਸਨ ਉੱਧਰਲੇ ਪਾਸੇ ਬਿਜ਼ੀ ਹੈ ਅਤੇ ਸਾਰੇ ਪ੍ਰਸ਼ਾਸਨ ਨੂੰ ਕੰਮ 'ਤੇ ਲਾ ਤਾ ਉੱਧਰਲੇ ਪਾਸੇ।
ਹਾਂ ਜੀ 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 ਜੀ। ਚਲੋ ਹੈ ਤਾਂ ਬਚਪਨਾ ਹੈ, ਪਰ ਬਚਪਨਾ ਖਤਰਨਾਕ ਹੋ ਜਾਂਦਾ ਨਾ।
ਬਿਲਕੁਲ।
ਔਰ ਜਿਵੇਂ ਹੁਣ ਕਿ ਵਿਜੇ ਹੋਣੀ ਗੱਲ ਕੀਤੀ ਹੈ ਕਿ ਪ੍ਰਸ਼ਾਸਨ ਤਾਂ ਪਹਿਲਾਂ ਹੀ ਬਹੁਤ ਬੀਜ਼ੀ ਆ ਤਿਉਹਾਰਾਂ ਕਰਕੇ, ਤਾਂ ਫਿਰ ਉਸ ਤੋਂ ਬਾਅਦ ਜਦੋਂ ਸਾਰੀ ਪੁਲਿਸ ਨੂੰ ਉਸ ਪਾਸੇ ਲਾ ਦੇਣਾ, ਔਰ ਇੱਕ ਨੰਬਰ ਜਿਵੇਂ ਦੱਸਿਆ ਜਾ ਰਿਹਾ ਕਿ ਬਿਹਾਰ ਦਾ ਨਿਕਲਦਾ, ਟਰੇਸ ਕਰਨ ਤੋਂ ਬਾਅਦ ਇੱਕ ਲੁਧਿਆਣੇ ਦਾ ਨਿਕਲਦਾ, ਤਾਂ ਫਿਰ ਉਹਦੇ ਕਰਕੇ ਫੜੇ ਗਏ ਆ।
ਵੀ ਜੀ।
ਬੈਕਅਪ ਡਿਟੇਲਸ ਕੱਢੀਆਂ ਗਈਆਂ, ਉਹਦੇ ਕਰਕੇ ਫੜੇ ਗਏ। ਨਹੀਂ ਤਾਂ ਜੇ ਫੜੇ ਨਾ ਜਾਣ ਤਾਂ ਕਿੰਨੀ ਦੇਰ ਮਨ ਵਿੱਚ ਕਿੰਨਾ ਸ਼ਸ਼ੋਪਨ ਰਹਿੰਦੀ ਆ ਕਿ ਪਤਾ ਨਹੀਂ ਕੀ ਬਣ ਜਾਣਾ। ਤਾਂ ਉਹ ਹਾਂ, ਖਤਰਨਾਕ ਬੱਚਿਆਂ ਨੇ ਖੇਡ ਖੇਡੀ ਹੈ ਔਰ ਇਹ ਖੇਡਾਂ ਚੰਗੀਆਂ ਨਹੀਂ ਆ।
ਡਰ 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 ਪਾਉਣ ਵਾਲਾ ਮਾਨ ਜੀ। ਹੂੰ
ਬੱਚਿਆਂ ਨੂੰ ਸਮਝਾਉਣਾ ਚਾਹੀਦਾ ਕਿ ਦੇਖੋ, ਜੇ ਬੱਚਿਆਂ ਨੂੰ ਸਿੱਧਾ ਡਾਂਟਿਆ ਜਾਵੇ ਤਾਂ ਕਈ ਵੇਲੇ ਬੱਚੇ ਹੋਰ ਜ਼ਿੱਦੀ ਹੋ ਜਾਂਦੇ ਆ।
ਹੂੰ ਹੋਰ ਬਿਲਕੁਲ।
ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਅਖੀਰ ਡੰਡਾ ਆ, ਪਰ ਸਾਡੇ ਗਲਤੀ ਕੋਈ ਨਹੀਂ, ਡੰਡਾ ਪਹਿਲਾਂ ਚੱਕ ਲਿਆ ਜਾਂਦਾ।
ਹੂੰ
ਔਰ ਦੇਖੋ, ਜਦੋਂ ਤੁਸੀਂ ਡੰਡੇ ਜ਼ਿਆਦਾ ਚੱਕਦੇ ਆ, ਬੱਚਿਆਂ ਦੇ ਡੰਡੇ ਪੈਂਦੇ ਵੀ ਆ, ਫਿਰ ਬੱਚੇ ਵੀ ਜਿਹੜੇ ਜਿੱਦੀ ਹੋ ਜਾਂਦੇ ਆ, ਖੁਰਾਟ ਹੋ ਜਾਂਦੇ ਆ। ਔਰ ਐਂਡ ਸਮਝਾਉਣਾ ਚਾਹੀਦਾ ਬੱਚੇ ਨੂੰ ਕਾਉਂਸਲਿੰਗ ਕਰਕੇ। ਹੁਣ ਮੇਰੀ ਗੱਲ ਸੁਣੋ, ਜਿੰਨੇ ਵੀ ਗੈਂਗਸਟਰਸ ਨੇ
ਹੂੰ
ਉਹਨਾਂ ਚੋਂ ਕਿਹੜਾ ਜ਼ਿੰਦਗੀ 'ਚ ਦੁਨੀਆ ਤੇ ਇਹੋ ਜਿਹਾ ਗੈਂਗਸਟਰ ਹੋਵੇਗਾ ਜਿਹੜਾ ਦੁਬਾਰਾ ਦੀ ਮੁੱਖ ਧਾਰਾ ਨਾਲ ਨਾ ਜੁੜਨਾ ਚਾਹੁੰਦਾ ਹੋਵੇਗਾ?
ਬਿਲਕੁਲ।
ਪਰ ਚਾਅ ਚਾਅ ਚ ਗਾਣੇ ਸੁਣ ਸੁਣ ਕੇ, ਚੀਜ਼ਾਂ ਸੁਣ ਸੁਣ ਕੇ, ਰੀਲਾਂ ਦੇਖ ਦੇਖ ਕੇ ਬੱਚੇ ਦਾ ਇੰਪ੍ਰੈਸ਼ਨੇਬਲ ਮਾਈਂਡ ਹੁੰਦਾ, ਬੱਚੇ ਉਸ ਪਾਸੇ ਪ੍ਰਭਾਵਿਤ ਹੋ ਜਾਂਦੇ ਆ। ਲੇਕਿਨ ਉਹਨਾਂ ਨੂੰ ਐਂਡ ਦੱਸਣਾ ਚਾਹੀਦਾ ਕਿ ਇਹਦਾ ਐਂਡ ਕਿੰਨਾ ਮਾੜਾ। ਹੁਣ ਦੇਖੋ, ਮੈਂ ਸ਼ਰਾਰਤ ਦੀ ਗੱਲ ਕਰਦਾ, ਜਦੋਂ ਬਚਪਨ 'ਚ ਅਸੀਂ ਛੁੱਟੀ ਕਰਨੀ ਹੁੰਦੀ ਸਕੂਲ 'ਚ, ਕਈ ਵੇਲੇ ਗੰਢੇ ਰੱਖ ਲਈਦੇ ਸੀਗੇ, ਹੈ ਬੁਖਾਰ ਚੜ੍ਹ ਜਾਵੇ।
ਹੂੰ ਬੁਖਾਰ ਬੁਖਾਰ ਵੀ ਬਿਲਕੁਲ ਬਿਲਕੁਲ।
ਸਾਡੀ ਸ਼ਰਾਰਤ ਤਾਂ ਇੱਥੇ ਤੱਕ ਸੀਗੀ ਕਿ ਗੰਢੇ ਰੱਖ ਲਓ।
ਜੀ।
ਕਈ ਵੇਲੇ ਘਰ ਦੇ ਨੇ ਕਹਿਣਾ ਸਰੀਰ ਗਰਮ ਆ, ਥਰਮਾਮੀਟਰ ਲਾ ਕੇ ਦੇਖਦੇ ਆ, ਤਾਂ ਥਰਮਾਮੀਟਰ ਚੱਕ ਕੇ ਚਾਹ 'ਚ ਪਾ ਲੈਣਾ,
ਹੂੰ <laughs> ਸਹੀ ਗੱਲ ਹੈ।
ਢਿੱਡ ਦੁਖਦਾ, ਸਿਰ ਦੁਖਦਾ, ਛੁੱਟੀ ਹੋ ਜਾਣੀ ਸੀ। ਤਾਂ ਛੁੱਟੀ ਲੈਣ ਦੇ ਪਿੱਛੇ ਈਮੇਲ ਕਰ ਦਿੱਤੀ। ਮਤਲਬ ਕਿੰਨੀ ਖਤਰਨਾਕ ਚੀਜ਼ ਹੈ।
ਬਿਲਕੁਲ।
ਔਰ ਕਈ ਵੇਲੇ ਆਪਾਂ ਨੂੰ ਫਿਰ ਲੈ ਕੇ ਵੀ ਜਾਣਾ, ਡਾਕਟਰਾਂ ਨੇ ਵੀ ਦੇਖਣਾ, ਕਹਿਣਾ ਯਾਰ ਘਰ 'ਚ ਤੁਸੀਂ ਕਹਿੰਦੇ ਥਰਮਾਮੀਟਰ ਤੇ 102 ਬੁਖਾਰ ਆਇਆ, ਇੱਥੇ ਤਾਂ ਨਾਰਮਲ ਸ਼ੋਅ ਕਰ ਰਿਹਾ, ਬੁਖਾਰ ਚੜ੍ਹਦਾ ਉਤਰਦਾ ਟੈਸਟ ਕਰ ਲਓ। ਤਾਂ ਸਾਡੀਆਂ ਸ਼ਰਾਰਤਾਂ ਇੱਥੇ ਤੱਕ ਸੀਗੀਆਂ।
ਬਿਲਕੁਲ।
ਹੁਣ ਸ਼ਰਾਰਤਾਂ ਨੇ ਲੈਵਲ ਕੋਈ ਹੋਰ ਫੜ ਲਿਆ। ਇਹ ਗਲਤ ਹੈ, ਖਤਰਨਾਕ ਹੈ, ਇਹ ਇੰਨਾ ਖਤਰਨਾਕ ਨਹੀਂ ਹੋਣਾ ਚਾਹੀਦਾ। ਔਰ ਤੁਸੀਂ ਤਿਉਹਾਰਾਂ ਦੀ ਗੱਲ ਕੀਤੀ ਸੀਗੀ, ਤਾਂ ਮੈਂ ਦੱਸ ਦਵਾਂ, ਤਿਉਹਾਰ ਸ਼ੁਰੂ ਹੋਣ ਤੋਂ ਪਹਿਲਾਂ, ਹਾਲਾਂਕਿ ਨਵਰਾਤੇ ਚੱਲ ਰਹੇ ਆ, ਤਿਉਹਾਰ ਪ੍ਰੋਪਰ ਸ਼ੁਰੂ ਹੋਣ ਉਹ ਤੋਂ ਪਹਿਲਾਂ ਪਹਿਲਾਂ ਹੀ ਤਿਉਹਾਰ ਆਪਣੀ ਪੂਰੀ ਰਫ਼ਤਾਰ ਫੜਨ, 5 ਕੁਆਂਟਲ ਪਨੀਰ ਜਿਹੜਾ ਆ ਉਹ ਰਾਜਪੁਰੇ ਵਿਖੇ ਫੜਿਆ ਗਿਆ।
ਹੂੰ
ਮੈਂ ਕਲੀਅਰ ਕਰ ਦਵਾਂ ਜੀ ਦੋਏ ਖਬਰਾਂ। ਪਹਿਲੀ ਖਬਰ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ ਉਹ ਲੁਧਿਆਣੇ ਏਰੀਆ ਤੋਂ ਸਾਹਮਣੇ ਆ ਰਹੀ ਆ। ਹੁਣ ਜਿਹੜੀ ਦੂਜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਰਾਜਪੁਰੇ ਤੋਂ ਸਾਹਮਣੇ ਆ ਰਹੀ ਆ। ਤਾਂ 5 ਕੁਆਂਟਲ ਪਨੀਰ ਜਿਹੜਾ ਆ,
ਨਕਲ।
ਨਕਲੀ ਪਨੀਰ, 5 ਕੁਆਂਟਲ ਨਕਲੀ ਪਨੀਰ ਜਿਹੜਾ ਰਾਜਪੁਰੇ ਫੜਿਆ ਗਿਆ, ਹਰਿਆਣੇ ਕੈਥਲ ਤੋਂ ਆ ਰਿਹਾ ਸੀਗਾ ਔਰ ਪ੍ਰਸ਼ਾਸਨ ਵੱਲੋਂ ਨਹੀਂ ਫੜਿਆ ਗਿਆ, ਠੀਕ ਹੈ ਨਾ, ਆਮ ਬੰਦਿਆਂ ਵੱਲੋਂ ਫੜਿਆ ਗਿਆ।
ਹੂੰ
ਦਿਖਾ ਦਿਓ ਜੀ, ਕੁਝ ਭੈਣ ਭਰਾ ਹੱਥ ਹਿਲਾ ਰਹੇ ਆ, ਨਿਕਲ ਗਏ। ਰਕੇਸ਼ ਸਾਹਿਬ ਵੀ ਤੁਸੀਂ ਲੇਟ ਹੋ ਗਏ।
ਤਾਂ 5 ਕੁਆਂਟਲ ਜਿਹੜਾ ਪਨੀਰ ਆ ਉਹ ਫੜਿਆ ਗਿਆ, ਗਊ ਰੱਖਿਆ ਦਲ ਜਿਹੜਾ ਆ ਉਹਨਾਂ ਵੱਲੋਂ ਫੜਿਆ ਗਿਆ। ਔਰ ਜਿਹੜੇ ਭੈਣ ਭਰਾ ਹੈਲੋ ਕਰ ਰਹੇ ਸੀ, ਮੈਂ ਉਹਨਾਂ ਨੂੰ ਦੁਬਾਰਾ ਕਰ ਦਿੰਦਾ, ਤੁਸੀਂ ਵੀਡੀਓ 'ਚ ਦੇਖ ਲਿਓ। ਤਾਂ ਗਊ ਰੱਖਿਆ ਦਲ ਵੱਲੋਂ ਫੜਿਆ ਗਿਆ, ਫੂਡ ਸੇਫਟੀ ਆਫੀਸਰ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਫੜਿਆ ਗਿਆ। ਔਰ 5 ਕੁਆਂਟਲ ਜਿਹੜਾ ਪਨੀਰ ਆ ਨਕਲੀ ਆ, ਇਹ ਵੱਖੋ ਵੱਖ ਦੁਕਾਨਾਂ ਤੇ ਜਾਣਾ ਸੀਗਾ। ਗਊ ਰੱਖਿਅਕ ਦਲ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਦੱਸਿਆ ਕਿ 150, 100 ਤੋਂ 150 ਰੁਪਏ ਵਿੱਚ ਇਹ ਜਿਹੜਾ ਪਨੀਰ ਆ, ਕੈਮੀਕਲ ਵਾਲਾ ਪਨੀਰ ਆ, ਇਹ ਦੁਕਾਨਦਾਰਾਂ ਨੂੰ ਵੇਚਦੇ ਆ ਤੇ ਦੁਕਾਨਦਾਰ ਮੂਹਰੇ 400, 450 ਤੱਕ ਵੇਚਦੇ ਆ। ਤਾਂ ਤੁਸੀਂ ਦੇਖੋ ਕਿੰਨੀ ਧਾਂਦਲੀ ਹੁੰਦੀ ਹੈ, ਕਿੰਨੀ ਕਾਲਾ ਬਾਜ਼ਾਰੀ ਹੈ। ਪਨੀਰ ਚਿੱਟਾ, ਲੇਕਿਨ ਇੱਕ ਤਰ੍ਹਾਂ ਦੀ ਕਾਲਾ ਬਾਜ਼ਾਰੀ ਹੈ ਔਰ ਖਿਲਵਾੜ ਕਿੰਨਾ ਹੋਣਾ ਲੋਕਾਂ ਦੇ ਸਰੀਰ ਨਾਲ। 5 ਕੁਆਂਟਲ ਇੱਕ ਬਲੈਰੋ ਗੱਡੀ 'ਚ ਫੜਿਆ ਗਿਆ, ਕਿਉਂਕਿ ਗਊ ਰੱਖਿਆ ਦਲ ਵਾਲੇ ਜਿਹੜੇ ਮੈਂਬਰ ਸਾਹਿਬਾਨ ਨੇ ਉਹ ਕਹਿੰਦੇ ਕਿ ਸਾਨੂੰ ਇਨਫੋਰਮੇਸ਼ਨ ਆਉਂਦੀ ਆ, ਤਾਂ ਇੱਕ ਬਲੈਰੋ ਗੱਡੀ ਫੜ ਲੈਂਦੇ ਆ। ਹੁਣ ਇਹਦਾ ਮਤਲਬ ਇਹ ਤਾਂ ਨਹੀਂ ਕਿ ਬਲੈਰੋ ਗੱਡੀ ਇਕੱਲੀ ਇੱਕ ਹੋਣੀ ਆ ਜਿਹੜੀ ਉੱਥੋਂ ਕੈਥਲ ਤੋਂ ਕਿਸੇ ਫੈਕਟਰੀ ਚੋਂ ਨਿਕਲਦੀ ਆ। ਪਤਾ ਨਹੀਂ ਕਿੰਨੀ ਬਲੈਰੋ ਗੱਡੀਆਂ ਹੋਣੀਆਂ ਜਿਹੜੀਆਂ ਪੰਜਾਬ ਚ ਆਉਂਦੀਆਂ ਹੋਣੀਆਂ, ਹਰਿਆਣੇ ਚ ਜਾਂਦੀਆਂ ਹੋਣੀਆਂ। ਲੋਕਾਂ ਦੇ ਸਰੀਰ ਨਾਲ ਕਿੰਨਾ ਖਿਲਵਾੜ ਹੁੰਦਾ ਹੋਣਾ।
ਬਿਲਕੁਲ ਜੀ, ਬਿਲਕੁਲ।
ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਸਖਤੀ ਵਰਤਣੀ ਚਾਹੀਦੀ ਹੈ, ਇਸ ਗੱਲ ਨੂੰ ਸੀਰੀਅਸਲੀ ਲੈਣਾ ਚਾਹੀਦਾ। ਦੇਖੋ, ਆਪਾਂ ਇਸੇ ਕਰਕੇ ਤਾਂ ਕਹਿੰਦੇ ਕਿ 20-20 ਸਾਲ ਦੇ ਬੱਚੇ, 25-25 ਸਾਲ ਦੇ ਨੌਜਵਾਨ ਜਾਂ ਅੱਧੀ ਉਮਰ ਦੇ ਲੋਕ ਇੰਨੀ ਛੇਤੀ ਬਿਮਾਰੀ ਨਾਲ ਗ੍ਰਸਤ ਕਿਉਂ ਹੋ ਰਹੇ ਆ? ਕਿਉਂਕਿ ਬੰਦਾ ਸੋਚਦਾ ਚੱਲ ਯਾਰ ਪਨੀਰ ਖਾ ਲਈਏ, ਟਿੱਕੀ ਨਹੀਂ ਖਾਣੀ।
ਬਿਲਕੁਲ
ਰਾਤ ਨੂੰ ਕਈ ਕਹਿੰਦੇ ਡਾਈਟ ਕਰਨੀ ਹੈ, ਚਿਕਨ ਖਾਂਦੇ ਨਹੀਂ, ਪਨੀਰ 100 ਗ੍ਰਾਮ ਖਾ ਲਈਏ। ਹੁਣ ਕੀ ਪਤਾ ਕਿਹੜਾ ਮਿਲਾਵਟੀ ਪਨੀਰ ਆ।
ਬਿਲਕੁਲ।
ਵਿਆਹ ਸ਼ਾਦੀਆਂ ਜਾਂਦੇ, ਉੱਥੇ ਪਨੀਰ ਖਾਂਦੇ ਆ। ਘਰ 'ਚ ਕੋਈ ਗੈਸਟ ਆ ਜਾਂਦਾ, ਉੱਥੇ ਕਹਿੰਦੇ ਕਿ ਯਾਰ ਕੜਾਹੀ ਪਨੀਰ ਮੰਗਾ ਲਓ, ਸ਼ਾਹੀ ਪਨੀਰ ਮੰਗਾ ਲਓ। ਆਪਣੇ ਦੋ ਚੀਜ਼ਾਂ ਤਾਂ ਮੇਨ ਮੰਗਾਈਆਂ ਜਾਂਦੀਆਂ, ਇੱਕ ਦਾਲ ਤੇ ਇੱਕ ਕੜਾਹੀ ਪਨੀਰ।
ਖਾਣਾ ਬਿਲਕੁਲ।
ਸਬਜ਼ੀਆਂ ਵੱਲ ਨੂੰ ਆਪਾਂ ਹੁੰਦੇ ਨਹੀਂ, ਕਿਉਂਕਿ ਕਹਿੰਦੇ ਸਬਜ਼ੀਆਂ ਟੀਕਾ ਲਾ ਕੇ ਮੋਟੀਆਂ ਕੀਤੀਆਂ ਜਾਂਦੀਆਂ, ਵੱਡੀਆਂ ਕੀਤੀਆਂ ਜਾਂਦੀਆਂ। ਬੰਦੇ ਉਹ ਵੀ ਡਰ ਗਏ, ਹੁਣ ਪਨੀਰ ਵੀ ਨਹੀਂ ਖਾ ਸਕਦੇ। ਮੈਂ ਇਹੀ ਗੱਲ ਬਾਰ-ਬਾਰ ਸੋਚ ਰਿਹਾ ਕਿ ਇੱਕ ਬਲੈਰੋ ਗੱਡੀ ਫੜੀ ਗਿਆ, ਉਹ 'ਚ ਦੋ ਬੰਦੇ ਸੀਗੇ, ਉਹ ਵੀ ਕਾਬੂ ਕਰਕੇ ਪੁਲਿਸ ਨੂੰ ਸੌਂਪ ਦਿੱਤੇ ਗਏ ਆ ਗਊ ਰੱਖਿਆ ਦਲ ਵੱਲੋਂ।
ਬਿਲਕੁਲ
ਪਰ ਕਿੰਨੀਆਂ ਗੱਡੀਆਂ ਉਸ ਫੈਕਟਰੀ ਚੋਂ ਨਿਕਲੀਆਂ ਹੋਣਗੀਆਂ? ਹੁਣ ਜੇ ਪ੍ਰਸ਼ਾਸਨ ਚਾਹਵੇ, ਸਰਕਾਰਾਂ ਚਾਹਣ ਇਹ ਮਿਲਾਵਟ ਨੂੰ ਰੋਕਣਾ, ਤਾਂ ਉਹ ਦੋ ਬੰਦਿਆਂ ਦੇ ਥਰੂ, ਕਿਉਂਕਿ ਕੈਥਲ ਤੋਂ ਗੱਡੀ ਕਿੱਥੋਂ ਨਿਕਲੀ, ਕਿਹੜੀ ਫੈਕਟਰੀ ਤੋਂ ਨਿਕਲੀ ਆ, ਉਹ ਫੈਕਟਰੀ 'ਚ ਪਹੁੰਚਣ, ਠੀਕ ਹੈ ਨਾ?
ਬਿਲਕੁਲ
ਹੁਣ ਨਕੇਲ ਕੱਸਣ ਦਾ ਟਾਈਮ ਹੈ। ਉਹ ਦੋ ਬੰਦਿਆਂ ਨੂੰ ਸਜ਼ਾ ਦੇ ਦੂੰਗੇ, ਉਹਨਾਂ ਪੂਰਾ ਜੜ ਤੋਂ ਕੰਮ ਨਹੀਂ ਰੋਕਣਾ, ਜੜ ਨਹੀਂ ਵੱਢੀ ਜਾਣੀ।
ਬਿਲਕੁਲ।
ਉਹਨਾਂ ਨੂੰ ਫੜ ਕੇ ਉਹ ਫੈਕਟਰੀ 'ਚ ਜਾਣਾ ਚਾਹੀਦਾ ਕਿ ਕਿੱਥੇ ਕੈਮੀਕਲ ਨਾਲ ਪਨੀਰ ਬਣਦਾ ਆ, ਪੰਜਾਬ 'ਚ ਕਿੱਥੇ ਕਿੱਥੇ, ਹਰਿਆਣਾ 'ਚ ਕਿੱਥੇ ਕਿੱਥੇ ਸਪਲਾਈ ਹੁੰਦਾ, ਕਿਹੜੀ ਕਿਹੜੀ ਦੁਕਾਨ ਤੇ ਜਾਂਦਾ।
ਮੇਨ। ਬਿਲਕੁਲ ਬਿਲਕੁਲ।
ਜਿੰਨੇ ਦੋਸ਼ੀ ਆ ਸਾਰੇ ਚੱਕ ਕੇ ਅੰਦਰ ਦੇਣੇ ਚਾਹੀਦੇ ਆ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਹੌਲੀ ਹੌਲੀ ਸਲੋ ਪੁਆਇਜ਼ਨ ਦਿੱਤੀ ਜਾ ਰਹੀ ਆ। ਮੈਂ ਪਿਛਲੇ ਜਦੋਂ ਐਤਵਾਰ ਇੱਕ ਵੀਡੀਓ ਪੇਸ਼ ਕੀਤੀ ਆ ਕਿ ਮਿਲਾਵਟ ਕਰਨ ਵਾਲਾ ਸਾਡੇ ਸਟੂਡੀਓ ਪਹੁੰਚਿਆ ਆ, ਉਹਦੇ ਵਿੱਚ ਇਹੀ ਤਾਂ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਹਾਲਾਂਕਿ ਇੱਕ ਵਿਅੰਗ ਸੀਗਾ, ਪਰ ਦੇਖੋ ਸਾਡੇ ਸਰੀਰਾਂ ਨਾਲ ਖਿਲਵਾੜ ਕਿਸ ਤਰੀਕੇ ਹੋ ਰਿਹਾ।
ਬਿਲਕੁਲ
ਆਪਾਂ ਕਪੂਰਥਲੇ ਗਏ ਆ, ਨਕੋਦਰ ਗਏ ਆ, ਜਲੰਧਰ ਗਏ ਆ, ਵੀਡੀਓ ਸ਼ੂਟ ਕਰਨ ਗਏ ਆ।
ਜੀ।
ਆ 2 ਦਿਨ ਬਾਹਰ ਖਾਣਾ ਖਾਦਾ, ਗਲੇ ਦਾ ਹਾਲ ਦੇਖ ਲਓ, ਪੇਟ ਦਾ ਹਾਲ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤਾਂ ਡੈਫੀਨੇਟਲੀ ਉਹਦੇ ਵਿੱਚ ਕੁਝ ਨਾ ਕੁਝ ਮਿਲਾਵਟ ਹੋਵੇਗੀ, ਤਾਂ ਹੀ ਸਰੀਰ ਨੇ ਨਹੀਂ ਝੱਲਿਆ, ਤਾਂ ਹੀ ਬਾਡੀ ਨੇ ਰਿਜੈਕਟ ਕਰ ਦਿੱਤਾ।
ਮਤਲਬ ਬਾਡੀ ਆਰਗੈਨਿਕ ਚੀਜ਼ਾਂ ਨੂੰ ਅਸੈਪਟ ਕਰਦੀ ਆ, ਕੈਮੀਕਲ ਵਾਲੀਆਂ ਚੀਜ਼ਾਂ ਨੂੰ ਰਿਜੈਕਟ ਕਰ ਦਿੰਦੀ ਆ।
ਬਿਲਕੁਲ।
ਜੇ ਮੇਰਾ ਗਲਾ ਫੜਿਆ ਗਿਆ, ਇਮੀਡੀਏਟਲੀ ਮੇਰੇ ਪੇਟ ਨੇ ਉਹਨੂੰ ਡਾਈਜੈਸਟ ਨਹੀਂ ਕੀਤਾ, ਤਾਂ it means definitely ਉਹਦੇ ਵਿੱਚ ਕੁਝ ਨਾ ਕੁਝ ਕੈਮੀਕਲ ਹੋਵੇਗਾ। ਪਰ ਅਸੀਂ ਇਕੱਲੇ ਚਾਹੀਏ ਤਾਂ ਜਾ ਕੇ ਚੈਕਿੰਗ ਨਹੀਂ ਕਰ ਸਕਦੇ। ਉਹ ਚੈਕਿੰਗ ਕਿਹਦੇ ਨਾਲ ਹੋਣੀ? ਫੂਡ ਸੇਫਟੀ ਜਿਹੜਾ ਪ੍ਰਸ਼ਾਸਨ ਹੈ ਉਹ ਗੰਭੀਰ ਹੋਵੇ, ਪੁਲਿਸ ਪ੍ਰਸ਼ਾਸਨ ਗੰਭੀਰ ਹੋਵੇ, ਪਰ ਪੂਰੇ ਪ੍ਰਸ਼ਾਸਨ ਵੀ ਕੀ ਕਰੇ?
ਪ੍ਰਸ਼ਾਸਨ ਨਾਲ। ਬਿਲਕੁਲ।
ਬਹੁਤੇ ਦੀ ਡਿਊਟੀ ਤਾਂ ਸਿਕਿਉਰਿਟੀ ਨਾਲ ਲਾ ਦਿੱਤੀ ਆ। ਤਿਉਹਾਰ ਆ ਗਏ, ਹੁਣ ਸੜਕਾਂ ਤੇ ਚੱਪੇ ਚੱਪੇ ਦੀ ਡਿਊਟੀ ਲੱਗਣੀ ਆ। ਤਾਂ ਵਿਭਾਗ ਜਿਹੜੇ ਆ, ਅਦਾਰੇ ਆ, ਸੰਬੰਧਿਤ ਅਦਾਰੇ ਆ, ਉਹਨਾਂ ਨੂੰ ਸੀਰੀਅਸ ਹੋਣਾ ਪੈਣਾ। ਹਾਲਾਂਕਿ ਦੱਸਿਆ ਜਾ ਰਿਹਾ ਕਿ ਰਾਜਪੁਰੇ ਵਿੱਚ ਹੀ ਜਿਹੜਾ ਪਹਿਲਾਂ ਚੈਕਿੰਗ ਕੀਤੀ ਗਈ ਆ, ਸਖਤ ਨਿਰਦੇਸ਼ ਦਿੱਤੇ ਗਏ ਹਲਵਾਈਆਂ ਨੂੰ, ਸਖਤ ਚੈਕਿੰਗ ਕੀਤੀ ਗਈ ਆ, ਪਰ ਉਸ ਤੋਂ ਬਾਅਦ ਜੇਕਰ ਇਹ ਹਾਲ ਆ, ਪਹਿਲਾਂ ਚੈਕਿੰਗ ਹੋਣ ਤੋਂ ਬਾਅਦ ਫਿਰ ਮਾਮਲਾ ਗੰਭੀਰ ਹੈ।
ਜੀ
ਮੈਂ ਆਪਣੇ ਏਰੀਆ 'ਚ ਵੀ ਚੱਲਦੇ ਰਹੋ, ਮੈਂ ਆਪਣੇ ਏਰੀਆ 'ਚ ਵੀ ਜਿਹੜੇ ਸਾਡੇ ਭੈਣ ਭਰਾ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ। ਮੈਨੂੰ ਪਹਿਲਾਂ ਬੜੀ ਵਾਰ ਕਾਲ ਆਈ ਹੈ ਜੀ ਕਿ ਨਵਾਂਸ਼ਹਿਰ ਏਰੀਆ 'ਚ ਫਲਾਨੀ ਜਗ੍ਹਾ ਨਕਲੀ ਪਨੀਰ ਆਉਂਦਾ, ਫਲਾਨੀ ਜਗ੍ਹਾ ਤੋਂ ਤਿਆਰ ਹੁੰਦਾ।
ਜੀ।
ਪਰ ਮੇਰੇ ਲਈ ਅਫਸੋਸ ਵਾਲੀ ਗੱਲ ਇਹੀ ਰਹੀ ਹੈ, ਮੈਨੂੰ ਇਨਫੋਰਮੇਸ਼ਨ ਦੇਣ ਵਾਲੇ, ਕਾਲ ਕਰਨ ਵਾਲੇ ਰਾਤ ਨੂੰ 12 ਵਜੇ ਕਰਦੇ ਆ ਤਾਂ ਪੈਗ ਲੱਗਾ ਹੁੰਦਾ, ਸਵੇਰੇ ਫਿਰ ਕੋਈ ਕਾਲ ਨਹੀਂ ਆਉਂਦੀ। ਔਰ ਵਿਦਆਊਟ ਐਵੀਡੈਂਸ ਆਪਾਂ ਕਿੱਥੇ ਚਲੇ ਜਾਈਏ, ਠੀਕ ਹੈ ਨਾ? ਜਾਂ ਤਾਂ ਬੰਦਾ ਦੂਜੇ ਦਿਨ ਵੀ ਕਾਲ ਕਰੇ, ਫਿਰ ਨਾ ਕਾਲ ਕਰਨ ਵਾਲੇ ਆਪਣਾ ਨਾਮ ਦੱਸਦੇ ਨਾ ਪਤਾ ਦੱਸਦੇ ਆ।
ਬਿਲਕੁਲ ਜੀ।
ਏਦਾਂ ਹੀ ਹੋ ਸਕਦਾ ਕਿ ਕੋਈ ਕਿਸੇ ਨਾਲ ਰੰਜਿਸ਼ ਵੀ ਕੱਢਦਾ ਹੋਵੇ। ਤਾਂ ਜੇਕਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ, ਮੈਂ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਸਾਨੂੰ ਤਾਂ ਕਾਲ ਕਰਦੇ ਹੋ, ਤੁਹਾਡੀ ਮਿਹਰਬਾਨੀ, ਤੁਸੀਂ ਟਰਸਟ ਕਰਦੇ ਹੋ, ਪਰ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਨੂੰ ਕਾਲ ਕਰੋ, ਫੂਡ ਸੇਫਟੀ ਜਿਹੜਾ ਵਿਭਾਗ ਆ ਉਹਨਾਂ ਤੱਕ ਵੀ ਗੱਲ ਪਹੁੰਚਾਓ। ਰਲ ਮਿਲ ਕੇ ਆਪਾਂ ਸਟੈਪ ਲਈਏ ਤਾਂ ਜੋ ਤੁਹਾਨੂੰ ਸਾਨੂੰ ਮਿਲਾਵਟੀ ਖਾਣਾ ਨਾ ਖਾਣਾ ਪਵੇ, ਤੁਹਾਡੇ ਬੱਚੇ ਸੁਰੱਖਿਅਤ ਰਹਿਣ, ਅਸੀਂ ਸੁਰੱਖਿਅਤ ਰਹੀਏ, ਤੁਹਾਡੇ ਬਜ਼ੁਰਗ ਸੁਰੱਖਿਅਤ ਰਹਿਣ, ਸਾਡੇ ਬਜ਼ੁਰਗ ਸੁਰੱਖਿਅਤ ਰਹਿਣ, ਅਸੀਂ ਖੁਦ ਸੁਰੱਖਿਅਤ ਰਹੀਏ। ਤਾਂ ਰਲ ਮਿਲ ਕੇ ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਪੈਣੀ ਹੈ। ਔਰ ਬੱਚੇ ਬੜੇ ਅਣਭੋਲ ਹੁੰਦੇ ਆ, ਉਹਨਾਂ ਨੂੰ ਪਿਆਰ ਨਾਲ ਸਮਝਾਓ। ਡਾਂਟ ਗੁੱਸਾ ਅਖੀਰਲੀ ਪੌੜੀ ਆ, ਪਹਿਲੀ ਪੌੜੀ ਨਹੀਂ ਆ। ਤੇ ਮਿਲਾਵਟੀ ਖਾਣੇ ਤੋਂ ਬਚਣ ਲਈ ਇੱਕ ਦੂਜੇ ਦਾ ਸਹਿਯੋਗ ਕਰਨਾ ਪੈਣਾ। ਤੁਹਾਨੂੰ ਲੱਗਦਾ ਕਿ ਕੋਈ ਬੰਦਾ ਮਿਲਾਵਟ ਕਰ ਰਿਹਾ, ਕੋਈ ਐਵੀਡੈਂਸ ਹੈ, ਸਾਡੇ ਤੱਕ ਜ਼ਰੂਰ ਪਹੁੰਚਾਓ, ਪਰ ਉਹਦੇ ਨਾਲ ਦੀ ਨਾਲ ਪੁਲਿਸ ਵਿਭਾਗ ਤੱਕ ਵੀ ਆਪਾਂ ਪਹੁੰਚ ਕਰਨੀ ਹੈ ਤੇ ਫੂਡ ਸੇਫਟੀ ਵਿਭਾਗ ਨਾਲ ਵੀ ਰਾਬਤਾ ਬਣਾਉਣਾ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੈ, ਬਹੁਤ ਸੇਫ ਹੋ ਕੇ ਚੱਲਣਾ ਪੈਣਾ। ਆਉਣ ਵਾਲੇ ਸਮੇਂ ਦੇਖਿਓ ਜਦ ਪਟਾਕੇ ਚਲਾਉਣੇ ਲੋਕਾਂ ਨੇ, ਕਿਉਂਕਿ ਪਟਾਕਾ ਵੀ ਉਸ ਦਾ ਕੈਮੀਕਲ ਹੀ ਆ, ਹਨਾ, ਉਹਦੇ ਵਿੱਚ ਵੀ ਪਤਾ ਨਹੀਂ ਕੀ ਕੀ ਕੁਛ ਪਾਇਆ ਆ, ਠੀਕ ਹੈ।
ਜੀ। ਕੈਮੀਕਲ ਯਾਰ ਸਫੋਕੇਸ਼ਨ ਆ। ਬਿਲਕੁਲ।
ਉਹ ਜਦੋਂ ਅੱਖਾਂ 'ਚ ਕਿੱਦਾਂ ਵਾਟਰ, ਅੱਖਾਂ ਵਾਟਰੀ ਹੋ ਜਾਣੀਆਂ, ਅੱਖਾਂ 'ਚੋਂ ਜਿਹੜਾ ਆ ਪਾਣੀ ਨਿਕਲਣਾ ਆ, ਕਈਆਂ ਨੂੰ ਸਾਹ ਦੀ ਪ੍ਰੋਬਲਮ ਆਣੀ ਹੈ, ਕੰਜੈਸ਼ਨ ਹੋ ਜਾਣੀ ਆ, ਠੀਕ ਹੈ ਨਾ, ਬਹੁਤ ਸਾਰੀਆਂ ਦਿੱਕਤਾਂ ਆਣੀਆਂ। ਪਰ ਜੇ ਹੁਣ ਤੋਂ ਹੀ ਰੋਕਥਾਮ ਕਰਾਂਗੇ ਤਾਂ ਹੀ ਬਚਾਇਆ। ਦੇਖੋ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀਗੇ ਕਿ ਪਟਾਕੇ ਚਲਾਏ, ਉਦੋਂ ਹਾਲਾਤ ਕੁਝ ਹੋਰ ਸੀਗੇ, ਪੋਲਿਊਸ਼ਨ ਘੱਟ ਸੀਗਾ, ਹਨਾ। ਜੇ ਤੁਸੀਂ, ਮੈਂ ਤਾਂ ਇਹੀ ਕਹੂੰਗਾ ਕਿ ਪਟਾਕੇ ਚਲਾਉਣ ਨਾਲੋਂ ਆਪਣੇ ਬੱਚੇ ਦੀ ਕੋਈ ਡਿਮਾਂਡ ਹੈ ਉਹ ਪੂਰੀ ਕਰ ਦਿਓ, ਕੱਪੜੇ ਲੈ ਦਿਓ, ਬੂਟ ਲੈ ਦਿਓ, ਕੋਈ ਚਿੜੀ ਛਿੱਕਾ ਲੈ ਦਿਓ, ਠੀਕ ਹੈ।
ਹੂੰ, ਸਹੀ ਹੈ।
ਪਟਾਕੇ ਨਾਲੋਂ ਬੱਚਿਆਂ ਦੀ ਕੋਈ ਡਰੈਸ, ਤੁਹਾਡੀ ਬੇਟੀ ਕੋਈ ਡਰੈਸ ਮੰਗਦੀ ਆ, ਬੇਟਾ ਬੈਟ ਮੰਗਦਾ, ਤੁਹਾਨੂੰ ਲਾਨ ਟੈਨਿਸ ਦਾ ਰੈਕਟ ਮੰਗਦਾ, ਉਹ ਲੈ ਦਿਓ, ਜਾਂ ਬੈਡਮਿੰਟਨ ਦਾ ਰੈਕਟ ਲੈ ਦਿਓ, ਬੂਟ ਲੈ ਦਿਓ, ਠੀਕ ਹੈ ਨਾ। ਮੈਂ ਤਾਂ ਬਾਹਰੋਂ ਖਾਣ ਨੂੰ ਵੀ ਨਹੀਂ ਕਹਿੰਦਾ ਕਿ ਫਲਾਨੀ ਜਗ੍ਹਾ ਕਹਿੰਦੇ ਚੱਲੀ, ਤੁਹਾਨੂੰ ਜੇ ਕੋਈ ਅਥੈਂਟਿਕ ਰੈਸਟੋਰੈਂਟ ਲੱਗਦਾ ਉੱਥੇ ਚਲੇ ਜਾਓ, ਪਰ ਬਚਾ ਕਰਿਓ।
ਹੂੰ
ਪਟਾਕੇ ਮੈਨੂੰ ਬਚਪਨ 'ਚ ਕਈ ਦੋਸਤ ਕਹਿੰਦੇ ਹੁੰਦੇ ਸੀ, ਕਹਿੰਦੇ ਪਟਾਕੇ ਤੇ ਐਵੇਂ ਕਿ ਜਿਵੇਂ ਪੈਸੇ ਨੂੰ ਅੱਗ ਲਾਣੀ ਆ। ਮੈਂ ਉਸ ਤੋਂ ਬਾਅਦ ਕਦੀ ਮਤਲਬ ਜਦੋਂ ਦਿਮਾਗ ਨੇ ਚੀਜ਼ ਉਹ ਫੜ ਲਈ, ਉਹ ਕਲਿੱਕ ਕਰ ਗਈ, ਮੈਂ ਉਸ ਤੋਂ ਬਾਅਦ ਪਟਾਕੇ ਕਦੀ ਨਹੀਂ ਚਲਾਏ।
ਹੂੰ,
ਕਈ ਸਾਲ ਹੋ ਗਏ ਮੈਂ ਪਟਾਕੇ ਨਹੀਂ ਚਲਾਉਂਦਾ। ਔਰ ਮੈਂ ਕਈ ਵੇਲੇ ਘਰ ਦੇ ਕਹਿੰਦੇ ਕਿ ਸ਼ਗਨ ਕਰੋ ਤਾਂ ਵੱਧ ਤੋਂ ਵੱਧ ਇੱਕ ਫੁੱਲ ਝੜੀ, ਉਹ ਵੀ ਸਭ ਤੋਂ ਛੋਟੀ।
ਬਿਲਕੁਲ।
ਉਸ ਤੋਂ ਬਾਅਦ ਉਸ ਤੋਂ ਅਲੱਗਾ ਮੈਂ ਬਿਲਕੁਲ ਪਟਾਕੇ ਨਹੀਂ ਚਲਾਉਂਦਾ, ਨਾ ਮੈਂ ਰეკਮੈਂਡ ਕਰਦਾ ਕਿ ਕੋਈ ਪਟਾਕੇ ਚਲਾਓ। ਔਰ ਬਾਹਰ ਮੈਂ ਆਪ ਬਹੁਤ ਘੱਟ ਖਾਨਾ, ਜੇ ਕੋਈ ਅਥੈਂਟਿਕ ਜਗ੍ਹਾ ਲੱਗੇ ਉੱਥੋਂ ਹੀ ਖਾਨਾ, ਮਜਬੂਰੀ 'ਚ ਖਾਨਾ, ਨਹੀਂ ਤਾਂ ਹੁਣ ਤਾਂ ਉਹ ਵੀ ਸੋਚ ਲਿਆ ਕਿ ਮਜਬੂਰੀ ਵੀ ਨਹੀਂ ਆਪਕੋ ਰਹਿਣ ਦੇਣੀ ਦਿਮਾਗ 'ਚ।
ਹੂੰ, ਬਿਲਕੁਲ।
ਫਰੂਟ ਲੈ ਜਾਓ, ਫਰੂਟ ਕੈਰੀ ਕਰ ਲਓ, ਵੀ ਜੇ ਹੁਣ ਫਰੂਟ ਵੀ ਮਾੜਾ ਨਿਕਲਿਆ ਤਾਂ ਫਿਰ ਆਪ ਆਪ ਹੀ ਦੇਖੋ ਕੀ ਕਰ ਲੈਣਾ, ਹਨਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ
ਤਾਂ ਬਸ ਰਲ ਮਿਲ ਕੇ ਆਪਾਂ ਆਪਣਾ ਬਚਾਅ ਕਰੀਏ, ਠੀਕ ਹੈ ਜੀ, ਕਰੀਏ ਅਲਵਿਦਾ।
ਜੀ। ਹੋਰ ਜੀ, ਹੋਰ ਜੀ।
ਤੇ ਇੱਕ ਬੇਨਤੀ ਸਰ ਮੇਰੀ ਇਹੀ ਹੈ ਕਿ ਦੋ ਕੁ ਗਾਣੇ ਤਾਂ ਆਪਾਂ ਤੁਹਾਡੇ ਅੱਗੇ ਪੇਸ਼ ਕਰ ਦਿੱਤੇ 10 ਕੁ ਦਿਨਾਂ 'ਚ, ਦੋ ਕੁ ਹੋਰ ਕਰਨੇ ਆ, ਤੇ ਬਾਕੀ ਨਵੇਂ ਰਿਕਾਰਡਿੰਗ ਕਰ ਨਹੀਂ ਪਾ ਰਹੇ ਕਿਉਂਕਿ ਗਲਾ ਬੈਠਿਆ ਹੋਇਆ, ਗਲਾ ਸਾਥ ਨਹੀਂ ਦੇ ਰਿਹਾ, ਗਲਾ ਖੜਾ ਹੋਊਗਾ ਤਾਂ ਅਸੀਂ ਖੜੇ ਹੋਵਾਂਗੇ, ਠੀਕ ਹੈ ਨਾ।
ਜੀ ਜੀ ਜੀ।
ਤੇ ਬਾਕੀ ਅਸੀਂ ਪ੍ਰਮੋਸ਼ਨਲ ਵੀਡੀਓਜ਼ ਕਰ ਰਹੇ ਹਾਂ ਜੀ, ਕਿਤੇ ਚਾਚਾ ਬਣ ਕੇ, ਕਿਤੇ ਸ਼ੇਖ ਬਣ ਕੇ, ਕਿਤੇ ਮੁਲਾਜ਼ਮ ਬਣ ਕੇ।
ਲੱਗੇ ਲੱਗੇ।
ਪਰ ਦੇਖੋ ਉਹ ਸਾਡਾ ਸ਼ੌਂਕ ਆ। ਕਈ ਭੈਣਾਂ ਤਾਂ ਨਹੀਂ ਕਰਦੀਆਂ, ਮੈਨੂੰ ਭੈਣਾਂ ਤੇ ਬਹੁਤ ਮਾਣ ਹੈ, ਭੈਣਾਂ ਹਮੇਸ਼ਾ ਸਾਥ ਦਿੰਦੀਆਂ, ਰੈਦਰ ਕੋਈ ਨੈਗੇਟਿਵ ਕਮੈਂਟ ਕਰਦਾ ਤਾਂ ਉਹਨਾਂ ਨੂੰ ਜਵਾਬ ਹੀ ਦੇ ਦਿੰਦੀਆਂ, ਉਹਨਾਂ ਨੂੰ ਅਕਲ ਦੇ ਦਿੰਦੀਆਂ, ਖੰਡ ਪਾ ਦਿੰਦੀਆਂ, ਲੂਣ ਵੀ ਦੇ ਦਿੰਦੀਆਂ। ਤਾਂ ਮੈਂ ਭੈਣਾਂ ਦਾ ਬਹੁਤ ਧੰਨਵਾਦੀ ਹਾਂ, ਦਿਲੋਂ ਸਤਿਕਾਰ ਸਾਰੀਆਂ ਭੈਣਾਂ ਦਾ। ਮੈਂ ਕਮੈਂਟ ਪੜ੍ਹਦਾ ਰਹਿੰਦਾ, ਭੈਣਾਂ ਵੱਲੋਂ ਬਹੁਤ ਆਸ਼ੀਰਵਾਦ ਆਉਂਦਾ, ਬੱਚਿਆਂ ਵੱਲੋਂ ਬਹੁਤ ਆਸ਼ੀਰਵਾਦ ਆਉਂਦਾ। ਕੁਝ ਕੁ ਨੈਗੇਟਿਵ ਲੋਕ ਜਿਹੜੇ ਕਮੈਂਟ 1-2% ਮੈਂ ਰਿਪਲਾਈ ਤਾਂ ਕਰ ਰਿਹਾ ਕਿ ਦੇਖੋ ਬਾਈ, ਖਬਰ ਦੇ ਅਸੀਂ ਕੋਈ ਚਾਰਜੇਸ ਨਹੀਂ ਕਰਦੇ, ਪਰ ਹੁਣ ਸਾਡੇ ਅੰਦਰ ਜੇ ਕੋਈ ਟੈਲੈਂਟ ਹੈ, ਦਬਿਆ ਕੁਚਲਿਆ ਟੈਲੈਂਟ ਹੈ, ਅਸੀਂ ਉਹਨੂੰ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਟੈਲੈਂਟ ਨੂੰ, ਤਾਂ ਉਹ ਗੱਲ ਨੂੰ ਵੀ ਸਮਝੋ।
ਹੂੰ,
ਪ੍ਰਮੋਸ਼ਨਲ ਨਾਲ ਇਹ ਹੈ ਕਿ ਸਾਡੀ ਗੱਡੀ 'ਚ ਤੇਲ ਪੈਂਦਾ ਰਹਿੰਦਾ, ਜੇ ਪ੍ਰਮੋਸ਼ਨਲ ਨਾ ਕਰੀਏ ਤਾਂ ਖਬਰਾਂ ਕਰਨ ਲਈ ਗੱਡੀ 'ਚ ਤੇਲ ਪਵਾ ਕੇ ਕਿੱਥੇ ਜਾਣਾ, ਕਿੱਥੋਂ ਜਾਣਾ ਮਤਲਬ ਹੈ ਨਾ।
ਬਿਲਕੁਲ।
ਤਾਂ ਇਸ ਕਰਕੇ ਪ੍ਰਮੋਸ਼ਨਲ ਐਕਟੀਵਿਟੀ ਨਾਲ ਦੀ ਨਾਲ ਚੱਲਦੀ ਰਹਿੰਦੀ ਹੈ, ਪਰ ਆਥੈਂਟਿਕ ਕਰਕੇ, ਮਤਲਬ ਐਨ ਪੂਰਾ ਚੈੱਕ ਚੁੱਕ ਕਰਕੇ ਫੇਰ ਕਰੀਦਾ।
ਠੀਕ ਹੈ।
ਲੇਕਿਨ ਇਹਦੇ ਨਾਲ ਦੀ ਨਾਲ ਇਹ ਵੀ ਗੱਲ ਹੈ ਕਿ ਜੇ ਕਿਸੇ ਦੀ ਐਡਵਰਟਾਈਜ਼ਮੈਂਟ ਕਰਦੇ ਆ, ਕੱਲ ਨੂੰ ਉਹਦੇ ਨਾਲ ਕਿਸੇ ਨੂੰ ਦਿੱਕਤ ਮਹਿਸੂਸ ਹੁੰਦੀ ਹੈ, ਅਸੀਂ ਪਹਿਲੇ ਹੀ ਕਹਿ ਦਈਦਾ ਕਿ ਬਾਈ ਤੇਰੇ ਨਾਲ ਨਹੀਂ ਖੜਨਾ, ਆਮ ਜਨਤਾ ਨਾਲ ਖੜਨਾ, ਕੱਲ ਨੂੰ ਸਾਡੇ ਤੋਂ ਇਹ ਉਮੀਦ ਨਾ ਰੱਖੀ ਕਿ ਮੇਰੀ ਤੁਸੀਂ ਪ੍ਰਮੋਸ਼ਨ ਕੀਤੀ, ਅਸੀਂ ਤੈਨੂੰ ਜੇ ਕੱਲ ਤੂੰ ਕੋਈ ਗਲਤ ਕੰਮ ਵੀ ਕਰਦਾ ਤੇਰੇ ਨਾਲ ਖੜ ਜਾਵਾਂਗੇ।
ਹੂੰ, ਬਿਲਕੁਲ।
ਤਾਂ ਖਬਰਾਂ ਕਰਨਾ ਸਾਡਾ ਖੁਦ ਦਾ ਇੰਟਰਸਟ ਆ, ਸਾਡੀ ਜ਼ਿੰਮੇਵਾਰੀ ਆ, ਅਸੀਂ ਇਹਨੂੰ ਆਪਣਾ ਫਰਜ਼ ਮੰਨਦੇ ਆ। ਪ੍ਰਮੋਸ਼ਨਲ ਐਕਟੀਵਿਟੀ ਕਰਨੀ, ਉਹਦੇ ਨਾਲ ਗੱਡੀ ਚੱਲਣੀ ਆ। ਦੁਨੀਆ ਤੇ ਨਾ ਕੋਈ ਅਖਬਾਰ ਨਾ ਕੋਈ ਚੈਨਲ ਪ੍ਰਮੋਸ਼ਨ ਤੋਂ ਬਿਨਾਂ ਨਹੀਂ ਚੱਲਦੇ, ਐਡਵਰਟਾਈਜ਼ਮੈਂਟ ਤੋਂ ਬਿਨਾਂ ਨਹੀਂ ਚੱਲਦੇ, ਨਾ ਹੀ ਸਰਕਾਰਾਂ ਚੱਲਦੀਆਂ ਅੱਜ ਕੱਲ੍ਹ।
ਠੀਕ ਹੈ। ਤੇ ਜਿਹੜੀ ਬਾਕੀ ਗੱਲ ਸ਼ੇਖ ਬਣਨ ਵਾਲੀ ਹੈ, ਕਿਉਂਕਿ ਇੱਕ ਬੰਦਾ ਕਮੈਂਟ ਕਰਦਾ ਬਹਿਰੂਪੀਆ, ਭਾਈ ਟੈਲੈਂਟ ਕਹਿੰਦੇ ਉਹਨੂੰ।
ਹੂੰ
This world is a stage and we all are artist. ਕੋਈ ਅਸੀਂ ਹਰ ਰੋਜ਼ ਵੱਖੋ ਵੱਖਰੇ ਰੋਲ ਪਲੇ ਕਰਦੇ ਹਾਂ, ਕਿਤੇ ਬੱਚੇ ਆ, ਕਿਤੇ ਮਾਪਿਓ ਆ, ਠੀਕ ਹੈ, ਕਿਤੇ ਦੁਕਾਨਦਾਰ ਆ, ਕਿਤੇ ਡਰਾਈਵਰ ਆ, ਕਿਤੇ ਕੁਛ। ਹਰ ਰੋਜ਼ ਅਸੀਂ ਵੱਖੋ ਵੱਖਰੇ ਰੋਲ ਪਲੇ ਕਰਦੇ ਆ। ਉਹ ਮੇਰਾ ਟੈਲੈਂਟ ਬਚਪਨ ਤੋਂ ਦਬਿਆ ਹੋਇਆ। ਮੈਂ ਸਕੂਲੇ, ਕਾਲਜ ਥੀਏਟਰ ਪਲੇ ਕੀਤਾ ਆ, ਮੈਨੂੰ ਉਸ ਤੋਂ ਬਾਅਦ ਨਹੀਂ ਮੌਕਾ ਮਿਲਿਆ, ਕਿਉਂਕਿ ਨਾ ਤਾਂ ਮੈਂ ਇੰਨਾ ਖੂਬਸੂਰਤ ਆ ਤੇ ਨਾ ਹੀ ਮੈਨੂੰ ਮੁਹੱਬਤ ਮਿਲੀ ਆ ਬਹੁਤੇ ਲੋਕਾਂ ਤੋਂ, ਕਿਉਂਕਿ ਮੈਂ ਥਾਂ ਥਾਂ ਤੋਂ ਭਟਕ ਕੇ ਵਾਪਸ ਆ ਗਿਆ, ਕੋਈ ਮੌਕਾ ਨਹੀਂ ਦਿੰਦਾ। ਜੇ ਮੇਰੇ ਪਰਿਵਾਰਕ ਮੈਂਬਰਾਂ ਨੇ ਸਾਡੇ ਚੈਨਲ ਨੂੰ ਮੌਕਾ ਦਿੱਤਾ ਆ, ਉੱਥੇ ਮੈਂ ਆਪਣੇ ਵੱਖੋ ਵੱਖਰੀਆਂ ਜਿਹੜੀਆਂ ਮੇਰੇ 'ਚ ਮੈਨੂੰ ਲੱਗਦਾ ਕਲਾ ਹੈਗੀ ਆ, ਮੈਂ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ ਤੇ ਉਹਦੇ ਬਦਲੇ ਮੈਨੂੰ ਪੈਸੇ ਮਿਲ ਰਹੇ ਆ। ਇਹ 'ਚ ਕੀ ਮਾੜਾ ਯਾਰ, ਠੀਕ ਹੈ ਨਾ? ਸਪੋਰਟ ਕਰਿਆ ਕਰੋ, ਐਵੇਂ ਉਦਾਂ ਹੀ। ਚਲੋ ਹੁਣ ਕੀ ਕਹਿਣਾ।
ਛੱਡੋ ਹੁਣ, ਛੱਡੋ।
ਚਲੋ ਠੀਕ ਹੈ ਜੀ। ਤਾਂ ਇਹ ਖਬਰਾਂ ਸੀ ਜੀ। ਬੱਚਿਆਂ ਦਾ ਖਿਆਲ ਰੱਖੋ, ਮਿਲਾਵਟੀ ਚੀਜ਼ਾਂ ਤੋਂ ਬਚ ਕੇ ਰਹੋ। ਗਾਣੇ ਧੜਾ ਧੜ ਆਉਣਗੇ, ਰਿਕਾਰਡਿੰਗਾਂ ਚੱਲ ਰਹੀਆਂ ਤੇ ਕੁਝ ਕੁ ਸੈਲੀਬ੍ਰਿਟੀ ਜਿਹੜੇ ਪੰਜਾਬ ਨੂੰ ਸੇਧ ਦਿੰਦੇ ਆ, ਗਾਣੇ ਉਹਨਾਂ ਨਾਲ ਆਉਣਗੇ। ਉਹਨਾਂ ਨਾਲ ਆਪਾਂ ਹੁਣ ਟੀਮ ਅਪ ਕਰਕੇ ਉਹਨਾਂ ਨੂੰ ਵਿੱਚ ਫੀਚਰ ਕਰਾਵਾਂਗੇ, ਫਿਰ ਤੁਸੀਂ ਵੀ ਕਹੋਗੇ ਕਿ ਸਵਾਦ ਲਿਆ। ਤਾਂ ਬਹੁਤ ਬਹੁਤ ਸ਼ੁਕਰੀਆ।